ਕਿੰਨੇ ਘੱਲਿਆ ਤੈਨੂੰ? ਕਿਹੜਾ ਤੇਰੇ ਭੂਤ ਨੇ ਤੈਨੂੰ ਤੁਹਾਨੂੰ ਇੱਥੇ ਆਉਂਦਾ, ਤੁਹਾਨੂੰ ਮਹਾਰਾਜ ਪਾੜਨੇ ਆਉਂਦਾ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬੰਡਾਲਾ, ਜ਼ਿਲ੍ਹਾ ਫਿਰੋਜ਼ਪੁਰ ਵਿੱਚ, ਜਿੱਥੇ ਇੱਕ ਬਹੁਤ ਮੰਦਭਾਗੀ ਸਾਨੂੰ ਸੂਚਨਾ ਮਿਲੀ ਤੇ ਅਸੀਂ ਉਸ ਸਥਾਨ 'ਤੇ ਪਹੁੰਚੇ ਹਾਂ ਜੀ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਲਗਭਗ ਕੋਈ ਇੱਕ ਡੇਢ ਵਜੇ ਦੇ ਕਰੀਬ ਇੱਕ ਨੌਜਵਾਨ ਵੱਲੋਂ, ਜਿਹਦੀ ਉਮਰ ਕੋਈ ਵੀਹ ਤੋਂ ਬਾਈ ਸਾਲ ਦੱਸੀ ਜਾਂਦੀ ਹੈ ਜੀ, ਉਸਨੇ ਆ ਕੇ ਗੁਰੂ ਸਾਹਿਬ ਦੇ ਅੰਦਰ ਆ ਕੇ ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਪਹੁੰਚ ਕੇ ਤੇ ਉਸਨੇ ਗੁਰੂ ਸਾਹਿਬ ਦੇ ਅੰਗ ਵਿੱਚੋਂ ਪੱਟ ਕੇ ਪਾੜ ਦਿੱਤੇ ਔਰ ਬੇਅਦਬੀ ਕੀਤੀ। ਇਸ ਬੰਦੇ ਨੇ ਅੰਜਾਮ ਦਿੱਤਾ। ਔਰ ਆਓ ਤੁਹਾਨੂੰ ਮਿਲਾਉਂਦੇ ਹਾਂ ਇੱਥੋਂ ਦੇ ਗੁਰਮੁਖ ਪਿਆਰਿਆਂ ਸਿੰਘ ਸਾਹਿਬ ਨਾਲ, ਕਰਦੇ ਹਾਂ ਮੁਲਾਕਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਜੀ ਦੇ ਜੋ ਇੱਥੇ ਬੇਅਦਬੀ ਹੋਈ ਹੈ ਜੀ, ਇਹ ਕਿੰਨਾ ਕੁ ਸਮਾਂ ਸੀਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਦਲਵਿੰਦਰ ਸਿੰਘ ਜੀ ਗ੍ਰੰਥੀ, ਇਹ ਪਿੰਡ ਹੈ ਜੀ ਬੰਡਾਲਾ। ਇੱਥੇ ਮਹਾਂਪੁਰਸ਼ ਬਾਬਾ ਵੀਰ ਸਿੰਘ, ਬਾਬਾ ਹਰਨਾਮ ਸਿੰਘ ਦਾ ਪਵਿੱਤਰ ਦਰਬਾਰ ਹੈ, ਜਿੱਥੇ ਹਰ ਟਾਈਮ ਸੰਗਤਾਂ ਆਉਂਦੀਆਂ ਜਾਂਦੀਆਂ, ਗੁਰੂ ਘਰ ਨੂੰ ਨਮਸਕਾਰ ਕਰਦੀਆਂ। ਅੱਜ ਤਕਰੀਬਨ ਕੋਈ ਡੇਢ ਵਜੇ ਦੀ ਗੱਲ ਹੈ, ਇੱਕ ਨੌਜਵਾਨ ਮੁੰਡਾ ਆਇਆ ਜਿਹਨੇ ਦਾੜ੍ਹੀ ਵੀ ਕਟਾਈ ਹੈ, ਕੇਸ ਵੀ ਕਟਾਏ ਹੈ। ਪਹਿਲੇ ਉਹਨੂੰ ਗੁਰੂ ਘਰ ਵਿੱਚ ਆਣ ਕੇ ਗੁਰੂ ਕਾ ਲੰਗਰ ਛਕਿਆ। ਉਸ ਤੋਂ ਬਾਅਦ ਲੰਗਰ ਛਕ ਕੇ ਉਹਨੇ ਆਲੇ ਦੁਆਲੇ ਜਦੋਂ ਵੇਖਿਆ ਵੀ ਡੇਢ ਦਾ ਟਾਈਮ ਹੈ, ਸਾਰੇ ਆਰਾਮ ਕਰ ਰਹੇ ਹੈ, ਉਹ ਫਟਾਫਟ ਚੱਲ ਕੇ ਤੇ ਗੁਰੂ ਘਰ ਦਰਬਾਰ ਵਿੱਚ ਆਇਆ। ਮੱਥਾ ਨਹੀਂ ਟੇਕਿਆ, ਨਮਸਕਾਰ ਨਹੀਂ ਕੀਤੀ। ਆਣ ਕੇ ਗੁਰੂ ਮਹਾਰਾਜ ਦਾ ਰੁਮਾਲਾ ਚੁੱਕ ਕੇ ਇੱਕ ਹੱਥ ਦੇ ਨਾਲ ਸੋਰਠ ਰਾਗ ਦਾ ਛੇ ਸੌ ਪੰਦਰਾਂ ਅੰਗ ਸਫਾ ਹੈ ਜਿਹੜਾ ਉਹਨੇ ਪਾੜਿਆ। ਪਾੜ ਕੇ ਤੇ ਆਪਣੇ ਨਾਲ ਹੀ ਲੈ ਗਿਆ। ਮਹਾਰਾਜ ਤੇ ਰੁਮਾਲਾ ਨਹੀਂ ਦੇ ਕੇ ਗਿਆ, ਨਾਲ ਹੀ ਲੈ ਕੇ ਜਦੋਂ ਬਾਹਰ ਗਿਆ, ਉਹ ਸਾਹਮਣੇ ਦੀਵਾਨ ਹਾਲ ਹੈ ਗੁਰੂ ਘਰ ਦੇ, ਉੱਥੇ ਗੁਰੂ ਦੇ ਸਿੱਖ ਬੈਠੇ ਸਨ। ਉਹਨਾਂ ਨੇ ਵੇਖਿਆ ਕਿ ਕੀ ਲਈ ਜਾਂਦਾ, ਕਹਿੰਦਾ ਮੈਂ ਗੁਰੂ ਦਾ ਅੰਗ ਪਾੜ ਕੇ ਲਿਆਇਆ, ਮੈਂ ਬੇਅਦਬੀ ਕਰਕੇ ਆਇਆ। ਉਹਨਾਂ ਸਿੰਘਾਂ ਨੇ ਫੜ ਲਿਆ, ਫੜ ਕੇ ਉਹਦੇ ਨਾਲ ਜੋ ਵੀ ਕਰਨਾ ਸੀ ਵਰਤੀਰਾ ਕੀਤਾ। ਔਰ ਉਸ ਤੋਂ ਬਾਅਦ ਇੱਥੇ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਉਹਨੂੰ ਆਪਣੇ ਨਾਲ ਲੈ ਗਿਆ। ਅੱਗੇ ਦੀ ਕਾਰਵਾਈ ਜੋ ਪ੍ਰਸ਼ਾਸਨ ਨੇ ਕਰਨੀ ਹੈ, ਪਤਾ ਨਹੀਂ ਪ੍ਰਸ਼ਾਸਨ ਕੀ ਉਹਦੇ ਨਾਲ ਕਰ ਰਿਹਾ, ਕੋਈ ਧਰਾਵਾਂ ਨਹੀਂ ਲਾਉਂਦੇ, ਕਿਉਂਕਿ ਬੇਅਦਬੀਆਂ ਦਾ ਜਿਹੜੀਆਂ ਹੁੰਦੀਆਂ ਕਾਰਨ ਹੀ ਇਹੋ ਹੈ, ਜਿਹੜਾ ਬੇਅਦਬੀ ਕਰ ਦਿੰਦਾ ਹੈ ਉਹਦੀ ਅਗਲੇ ਦਿਨ ਜ਼ਮਾਨਤ ਹੋ ਜਾਂਦੀ ਹੈ, ਆਰਾਮ ਨਾਲ ਆਪਣੇ ਘਰ ਵਿੱਚ ਆ ਜਾਂਦਾ ਹੈ। ਜੇ ਕਿਤੇ ਬੇਅਦਬੀ ਕਰਨ ਵਾਲੇ ਨੂੰ ਇਹ ਸਜ਼ਾ ਹੋਵੇ ਵੀ ਉਹਨੂੰ ਮੌਤ ਦੇਣੀ ਚਾਹੀਦੀ ਹੈ, ਫਾਂਸੀ ਦੇਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਜੀ।
ਤੇ ਕਦੀ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਹੀਂ ਹੋ ਸਕਦੀ। ਇੱਕ ਦੁਨੀਆ ਦੀ ਮਿਸਾਲ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਦਾ ਦਰਜਾ ਮਿਲਿਆ ਹੈ।
ਬਿਲਕੁਲ।
ਜਿੰਨੇ ਵੀ ਸਤਿਕਾਰਯੋਗ ਧਾਰਮਿਕ ਗ੍ਰੰਥ ਹੈ, ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ ਕਿਸੇ ਵੀ ਧਰਮ ਦਾ, ਪਰ ਉਹਨਾਂ ਨੂੰ ਗੁਰੂ ਦਾ ਦਰਜਾ ਨਹੀਂ ਮਿਲਿਆ। ਗੁਰੂ ਦਾ ਦਰਜਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮਿਲਿਆ ਤੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਸਤਾਰਾਂ ਸੌ ਅੱਠ ਵਿੱਚ ਅਕਤੂਬਰ ਦਾ ਮਹੀਨਾ ਅਤੇ ਨੰਦੇੜ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਆਖਿਆ ਸੀ, ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਖਾਲਸਾ ਜੀ, ਉਹ ਕਹਿੰਦੇ ਸੀਗੇ ਵੀ ਉਹ ਜਦੋਂ ਇੱਥੋਂ ਬਾਹਰ ਨਿਕਲਿਆ ਤਾਂ ਉਹ ਉਹਦਾ ਜੋ ਵਾਲੀ ਵਾਰਸ ਵਾਪ ਆਏ ਸੀਗੇ, ਉਹ ਕਹਿੰਦੇ ਵੀ ਇਹ ਪਾਗਲ ਹੈ। ਕੀ ਇਹ ਸੱਚ ਹੈ?
ਠੀਕ ਹੈ, ਹਾਂਜੀ, ਉਹ ਇਸ ਗੱਲ ਨੂੰ ਤਰਜੀਹ ਦਿੰਦੇ ਆ ਵੀ ਸਾਡਾ ਮੁੰਡਾ ਦਿਮਾਗੋਂ ਨਿਕਲਿਆ, ਪਰ ਗੱਲ ਇੱਥੇ ਆਣ ਕੇ ਮੁੱਕਦੀ ਹੈ ਕਿ ਉਹਨੇ ਬਹੁਤ ਵਧੀਆ ਢੰਗ ਦੇ ਨਾਲ ਸਿਰ ਦੇ ਉੱਤੇ ਖੱਟੇ ਰੰਗ ਦਾ ਪਰਨਾ ਬੱਧਾ ਗੋਲ ਅਤੇ ਗੁਰੂ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਛਕ ਕੇ ਆਇਆ।
ਹੂੰ। ਜੀ।
ਉਹਨੂੰ ਇਸ ਗੱਲ ਦਾ ਪਤਾ ਵੀ ਇੱਥੇ ਲੰਗਰ ਮਿਲਦਾ ਹੈ, ਉਹਨੂੰ ਇਸ ਗੱਲ ਦਾ ਪਤਾ ਵੀ ਇੱਧਰ ਦਰਬਾਰ ਹੈ ਤੇ ਹੁਣ ਮੈਂ ਦਰਬਾਰ ਵਿੱਚ ਜਾਵਾਂ।
ਬਿਲਕੁਲ।
ਅਸੀਂ ਇਸ ਗੱਲ ਨੂੰ ਕਿਵੇਂ ਮੰਨ ਸਕਦੇ ਹਾਂ? ਕਿਉਂਕਿ ਜਿੰਨੀਆਂ ਵੀ ਘਟਨਾਵਾਂ ਹੋਈਆਂ ਹੈ, ਉਹ ਇਸੇ ਗੱਲ ਨੂੰ ਪਹਿਲ ਦਿੰਦੀਆਂ ਕਿ ਜਿਹੜਾ ਬੰਦਾ ਇਹ ਮੰਦਭਾਗੀ ਘਟਨਾ ਕਰਦਾ, ਉਹ ਕਹਿੰਦੇ ਇਹਦੇ ਦਿਮਾਗ ਵਿੱਚ ਫਰਕ ਹੈ।
ਨਹੀਂ।
ਪਰ ਹਾਂਜੀ, ਹੋ ਸਕਦਾ ਹੈ ਇਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਜਾਣਦੇ, ਉਹ ਤੇ ਸਫਾਈ ਦਿੰਦੇ ਵੀ ਸਾਡਾ ਬੱਚਾ ਇਸ ਤਰ੍ਹਾਂ ਨਹੀਂ ਕਰਦਾ, ਇਹਦੇ ਦਿਮਾਗ ਵਿੱਚ ਫਰਕ ਹੈ, ਅਸੀਂ ਇਹਨੂੰ ਬੰਨ੍ਹ ਕੇ ਰੱਖਦੇ ਹਾਂ, ਜੇ ਕਰਦੇ ਹਾਂ। ਪਰ ਇਹ ਸੱਚ ਕਿਵੇਂ ਮੰਨਿਆ ਜਾ ਸਕਦਾ ਹੈ?
ਇਹ ਹੈ ਕਿੱਥੋਂ ਦਾ ਜੀ?
ਇਹ ਨੇੜੇ ਪਿੰਡ ਹੈ ਜੀ, ਆਪਣੀ ਰਤੋ ਕੀ ਬਸਤੀ ਹੈ, ਟੱਲੀ ਗੁਲਾਮ ਨਾਲ ਪਿੰਡ ਪੈਂਦਾ ਹੈ।
ਅੱਛਾ ਜੀ।
ਉਹ ਜੂਹ ਦੇ ਉੱਤੇ ਬੈਠੇ ਆ, ਗੁੱਲੂ ਗੁੱਲੂ ਆਂਹਦੇ ਆ ਮੁੰਡੇ ਨੂੰ। ਅਸੀਂ ਤੇ ਅੱਜ ਪਹਿਲੀ ਵਾਰ ਇਹਨੂੰ ਵੇਖਿਆ, ਅੱਗੇ ਕਦੀ ਵੇਖਿਆ ਨਹੀਂ, ਤੇ ਅੱਜ ਪਹਿਲੀ ਵਾਰ ਉਹ ਇੱਥੇ ਆਇਆ ਤੇ ਪਹਿਲੀ ਵਾਰ ਹੀ ਉਹਨੇ ਆ ਜਿਹੜਾ ਏਡੀ ਮਾੜੀ ਘਟਨਾ ਕਰ ਦਿੱਤੀ ਹੈ, ਮਹਾਰਾਜ ਦੇ ਅੰਗ ਪਾੜ ਦਿੱਤੇ ਹੈ। ਆਖਣ ਲੱਗਿਆ ਵੀ ਸਾਨੂੰ ਸਾਡਾ ਗਲ ਭਰਦਾ ਹੈ ਕਿ ਮਹਾਰਾਜ ਦੀ ਉਹਨੇ ਬੇਅਦਬੀ ਕੀਤੀ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ।
ਖਾਲਸਾ ਜੀ, ਉਹਨਾਂ ਦੇ ਇਲਾਕੇ 'ਚੋਂ ਕੋਈ ਹੋਰ ਵੀ ਬੰਦਾ ਆਇਆ ਜਿਸ ਨੇ ਪ੍ਰੂਫ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਇਹ ਬੰਦਾ ਦਿਮਾਗੀ ਹਾਲਤ ਤੋਂ ਸਹੀ ਨਹੀਂ ਹੈਗਾ?
ਨਹੀਂ ਜੀ, ਸਾਨੂੰ ਕੋਈ ਨਹੀਂ ਮਿਲਿਆ। ਉਹਨਾਂ ਦੇ ਪਰਿਵਾਰ ਦਾ ਇੱਕ ਅੱਧਾ ਮੈਂਬਰ ਆਇਆ ਜਿਹਨੇ ਇਹ ਗੱਲ ਕਹੀ ਹੈ ਕਿ ਉਹ ਪ੍ਰਸ਼ਾਸਨ ਨੇ ਉਹਨਾਂ ਦੀ ਗੱਲ ਸੁਣੀ ਹੈ, ਮੁੜ ਕੇ ਪ੍ਰਸ਼ਾਸਨ ਉਹ ਬੰਦੇ ਨੂੰ ਨਾਲ ਲੈ ਗਈ ਹੈ। ਜੋ ਅਗਲਾ ਕੰਮ ਹੈ ਉਹ ਪ੍ਰਸ਼ਾਸਨ ਦਾ, ਉਹ ਕਰੂਗਾ ਜੋ ਉਹਨਾਂ ਨੇ ਕਰਨੀ ਕਾਰਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਆਰਿਫ ਕੇ ਥਾਣੇ ਦੇ ਵਿੱਚ ਪਿੰਡ ਪੈਂਦੇ ਬੰਡਾਲਾ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿਸ ਤੇ ਤੁਰੰਤ ਲੋਕਲ ਪੁਲਿਸ ਉੱਥੇ ਪਹੁੰਚੀ, ਜੋ ਇਹ ਪਤਾ ਲੱਗਿਆ ਕਿ ਉੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ ਬੇਅਦਬੀ ਕੀਤੀ ਹੈ, ਲੋਕਾਂ ਨੂੰ ਉਸ ਨੂੰ ਫੜਿਆ ਹੋਇਆ ਹੈ ਤੇ ਉਸ ਦੇ ਕੁਝ ਸੱਟਾਂ ਵੀ ਮਾਰੀਆਂ ਹਨ। ਜਿਸ ਨੇ ਬੇਅਦਬੀ ਕੀਤੀ ਹੈ, ਉਸ ਨੂੰ ਤੁਰੰਤ ਹਸਪਤਾਲ ਭੇਜ ਦਿੱਤਾ ਗਿਆ ਹੈ ਅਤੇ ਬੇਅਦਬੀ ਕਰਨ ਵਾਲੇ ਦੇ ਖਿਲਾਫ ਆਈਪੀਸੀ ਦੀਆਂ ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਮੌਕੇ ਤੇ ਆਫੀਸਰਸ ਤੇ ਪੁਲਿਸ ਮੌਜੂਦ ਹੈ। ਸਿਚੁਏਸ਼ਨ ਜਿਹੜੀ ਹੈ ਉਹ ਅੰਡਰ ਕੰਟਰੋਲ। Thank you.